Jagbani TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਵੰਤ ਬਰਾੜ। ਮਜੀਠਾ ਦੇ ਵਿੱਚ ਵੱਡੀ ਤਰਾਸਦੀ ਵਾਪਰਦੀ ਆ, ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ 28 ਲੋਕਾਂ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਸਰਕਾਰ ਐਕਟਿਵ ਹੁੰਦੀ ਆ, ਜ਼ਿੰਮੇਵਾਰ ਅਫਸਰਾਂ ਤੇ ਗਾਜ ਡਿੱਗਦੀ ਆ, ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਤੇ ਜਿਹੜੇ ਪੀੜਤ ਨੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ। ਸਾਡੇ ਨਾਲ ਨੇ ਇਸ ਵਕਤ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੱਗਾ ਮਜੀਠਾ ਜੀ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੱਗਾ ਜੀ, ਕਿਸ ਤਰ੍ਹਾਂ ਵੇਖਦੇ ਹੋ ਜੇਕਰ ਮਜੀਠਾ ਹਲਕੇ ਦੀ ਗੱਲ ਕੀਤੀ ਜਾਵੇ, ਤੁਸੀਂ ਇੰਚਾਰਜ ਹੋ ਸਰਕਾਰ ਦੇ ਵਿੱਚੋਂ, ਪਰ ਐਡੀ ਵੱਡੀ ਤਰਾਸਦੀ ਵਾਪਰ ਜਾਣਾ, ਸੀਐਮ ਭਗਵੰਤ ਮਾਨ ਵੀ ਕਹਿੰਦੇ ਕਿ ਇਹ ਕੋਈ ਤਰਾਸਦੀ ਵੀ ਨਹੀਂ ਹੁੰਦੀ, ਇਹ ਤਾਂ ਕਤਲ ਨੇ, 28 ਲੋਕਾਂ ਦਾ ਕਤਲ ਹੋਇਆ, ਕੀ ਸਮਝਿਆ ਜਾਵੇ, ਕੌਣ ਜ਼ਿੰਮੇਵਾਰ?
ਇਹ ਵੇਖੋ ਜੀ, ਇਹਦੇ ਵਿੱਚ ਸਾਡੇ ਮਜੀਠੇ ਜਿਹੜਾ ਵਾਕਿਆ ਏਡਾ ਵੱਡਾ ਹਾਦਸਾ ਵਾਪਰਿਆ ਵਾ, ਇਹਦੇ ਵਿੱਚ 28 ਲੋਕਾਂ ਦੀ ਮੌਤ ਹੋ ਚੁੱਕੀ ਆ। ਅਲਕੋਹਲ ਜਿਹੜੀ ਆ ਉੱਥੇ ਵਿਕਦੀ ਆ। ਅਲਕੋਹਲ ਆਪਾਂ ਪਹਿਲੋਂ ਫੜੀ ਵੀ ਬੜੀ ਵਾਰ ਗਈ ਆ। ਮੈਂ ਕਦੀ ਵੀ ਅੱਜ ਤੱਕ ਅਲਕੋਹਲ ਜਾਂ ਸਮੈਕ ਬਾਰੇ ਕਦੀ ਸਿਫਾਰਿਸ਼ ਨਹੀਂ ਕੀਤੀ। ਇਹ ਜਿਹੜੇ ਗਲਤ ਅਨਸਰ ਨੇ, ਇਹ ਅੱਜ ਤੋਂ ਨਹੀਂ, ਬੜੇ ਪੁਰਾਣਾ ਕਰ ਰਹੇ ਸੀਗੇ, ਪਰ ਇਹਨਾਂ 'ਤੇ ਨਕੇਲ ਪਾਈ ਜਾ ਰਹੀ ਸੀ। ਪਰ ਇਹ ਜਿਹੜਾ ਹਾਦਸਾ ਜਦੋਂ ਵਾਪਰਿਆ, ਪਹਿਲੋਂ ਵੀ ਤੇ ਤੁਹਾਨੂੰ ਪਤਾ ਹੋਣਾ ਵਾ ਕਿ ਇੱਕ ਤਰਨਤਾਰਨ 'ਚ ਤੇ ਇੱਕ ਹੋਰ ਵੀ ਹਾਦਸਾ ਵਾਪਰਿਆ ਸੀ ਅਕਾਲੀ ਦਲ ਵੇਲੇ, ਕਾਂਗਰਸ ਵੇਲੇ। ਮੈਂ ਕਿਸੇ 'ਤੇ ਟਿੱਪਣੀ ਨਹੀਂ ਕਰਨੀ ਚਾਹੁੰਦਾ, ਪਰ ਮੈਂ ਦੱਸਣਾ ਚਾਹੁੰਦਾ, ਉਦੋਂ ਦੀ ਜਿਹੜੀ ਸਰਕਾਰ ਆ ਉਹਨੇ ਕੋਈ ਉਸ ਵੇਲੇ ਜਿਹੜੇ ਅਕਿਊਜ਼ਡ ਸੀ ਉਹ ਕੋਈ ਨਹੀਂ ਸੀ ਫੜਿਆ ਉਹਨਾਂ, ਮੁਲਜ਼ਮ ਕੋਈ ਨਹੀਂ ਸੀ ਫੜਿਆ। ਜਿੰਨੀ ਛੇਤੀ ਸਾਡੇ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਡੀਜੀਪੀ ਉਹਨਾਂ ਐਕਸ਼ਨ ਲੈ ਕੇ ਸਾਡੇ 16 ਜਿਹੜੇ ਆ ਮੁਲਜ਼ਮ ਜਿਨ੍ਹਾਂ ਨੇ ਇਹ ਕੰਮ ਕੀਤਾ ਗਲਤ, ਉਹ 16 ਕਾਬੂ ਕੀਤੇ ਗਏ 24 ਘੰਟਿਆਂ ਦੇ ਵਿੱਚ। ਬਾਕੀ 28 ਮੌਤਾਂ ਹੋਈਆਂ, ਬਹੁਤ ਮਾੜੀ ਗੱਲ ਹੋਈ ਆ। ਪਰ ਨਾਲ ਹੀ ਅੱਜ ਤੱਕ ਕਦੀ ਕੋਈ ਮੁੱਖ ਮੰਤਰੀ ਜਿਹੜਾ ਸੀ ਪੰਜਾਬ ਦਾ, ਉਹਨਾਂ ਵੇਲਿਆਂ 'ਚ ਉਹ ਨਹੀਂ ਸੀ ਕਦੀ ਵੀ ਉੱਥੇ ਮੌਕੇ 'ਤੇ ਪਹੁੰਚੇ। ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਉੱਥੇ 24 ਘੰਟਿਆਂ ਵਿੱਚ ਉੱਥੇ ਮਜੀਠੇ ਜਿਹੜੇ ਮਰੜੀ ਕਲਾਂ ਪਿੰਡ, ਜਿਨ੍ਹਾਂ ਪਿੰਡਾਂ 'ਚ ਵਾਕਿਆ, ਉੱਥੇ ਪਹੁੰਚ ਕੇ ਤੇ ਗਰੀਬਾਂ ਦਾ ਦੁੱਖ ਸਾਂਝਾ ਕੀਤਾ ਤੇ ਮੌਕੇ 'ਤੇ ਐਲਾਨ ਕੀਤਾ ਕਿ ਜਿਨ੍ਹਾਂ ਦੀ ਮੌਤ ਹੋਈ ਉਹਨਾਂ ਨੂੰ 10-10 ਲੱਖ ਰੁਪਏ ਦੇ ਚੈੱਕ ਦਿੱਤੇ ਜਾਣਗੇ। ਤੇ ਇਹ ਪਹਿਲੀ ਵਾਰ ਆ ਕਿ 72 ਘੰਟਿਆਂ ਦੇ ਵਿੱਚ ਜਿਹੜੇ ਚੈੱਕ ਆ ਸਾਡੇ ਮਾਨਯੋਗ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਤੇ ਮੈਂ ਨਾਲ ਜਾ ਕੇ, ਨਾਲ ਪ੍ਰਸ਼ਾਸਨ, ਅਸੀਂ ਉਹਨਾਂ ਦੇ ਅਕਾਊਂਟਾਂ ਵਿੱਚ RTGS ਕਰਾ ਦਿੱਤੀ ਆ।
ਜੱਗਾ ਜੀ, ਜਿਵੇਂ ਤੁਸੀਂ ਦੱਸਿਆ ਕਿ ਮੁਆਵਜ਼ਾ ਵੀ ਦਿੱਤਾ ਗਿਆ, ਸੀਐਮ ਖੁਦ ਵੀ ਗਏ ਆ, ਮੁਲਜ਼ਮ ਵੀ ਫੜੇ ਗਏ ਹੈਗੇ ਆ, ਲੋਕ ਇਸ ਚੀਜ਼ ਨੂੰ ਸੈਲੀਬ੍ਰੇਟ ਕਿਉਂ ਕਰਨ? ਬਾਰਡਰ ਏਰੀਆ ਹੈਗਾ ਤਾਂ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਹੋਰ ਵੀ ਐਕਟਿਵ ਹੋਣਾ ਚਾਹੀਦਾ। ਇੰਨਾ ਕੁਝ ਕਰਨ ਦੀ ਬਜਾਏ ਜੇ ਜਿਹੜੇ ਸ਼ਰਾਬ ਵੇਚ ਰਹੇ ਸੀਗੇ ਇੰਨੇ ਸਾਲਾਂ ਤੋਂ, ਕੀ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜਾਣੀ ਚਾਹੀਦੀ ਸੀ?
ਇਹਨਾਂ ਤੇ ਨਾ ਜੀ ਤਕਰੀਬਨ ਪਰਚੇ ਬੜੇ ਇਹਨਾਂ ਦੇ ਪਹਿਲੋਂ ਹੀ ਪਰਚੇ ਹੋਏ। ਸਾਡੇ ਏਰੀਏ 'ਚ ਅਲਕੋਹਲ ਜੇ ਫੜੀ ਜਾਂਦੀ ਜਾਂ ਕੋਈ ਫੜਿਆ ਜਾਂਦੀ ਸਮੈਕ, ਪਰਚੇ ਹੁੰਦੇ ਆ।
ਪਰ ਜੁਡੀਸ਼ਲੀ ਤਕਰੀਬਨ ਮਹੀਨੇ 2 ਮਹੀਨਿਆਂ ਬਾਅਦ ਜਿਹੜੇ ਬੰਦੇ ਅੰਦਰ ਗਏ ਹੁੰਦੇ, ਉਹ ਫਿਰ ਬਾਹਰ ਆਏ ਹੁੰਦੇ ਆ ਅਤੇ ਉਹ ਬਾਹਰ ਆਣ ਕੇ ਸਗੋਂ ਉਸ ਤੋਂ ਜ਼ਿਆਦਾ, ਜਿਵੇਂ ਲਾ ਲਓ ਵੀ ਉਹ ਆਪਣੇ ਆਪ ਨੂੰ ਸੋਚਦੇ ਵੀ ਇਹ ਤੋਂ ਅਗਾਂਹ ਕੀ ਕਰ ਲੈਣਗੇ, ਉਹ ਜ਼ਿਆਦਾ ਫਿਰ ਇਹ ਜਿਹੜੇ ਗਲਤ ਕੰਮ ਕਰਦੇ ਆ। ਪਰ ਸਾਡੀ ਸਰਕਾਰ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਉਹਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਗਿਆ। ਤਕਰੀਬਨ ਮੈਂ ਤਾਂ ਇਹ ਸੋਚਦਾ ਕਿ 60% ਜਿਹੜਾ ਨਸ਼ਾ ਖਤਮ ਹੋ ਚੁੱਕਾ ਹੋਣਾ ਸੀ। ਮਤਲਬ ਸ਼ੁਰੂ ਕਰਨ ਲੱਗੇ ਪਿੰਡਾਂ 'ਚ, ਤਿੰਨ ਪਿੰਡ ਰੋਜ਼ ਦੇ ਕਰਨੇ। ਮਜੀਠੇ ਹਲਕੇ ਦਾ ਤਾਂ ਪੋਸਟਪੋਨ ਕਰਨਾ ਪਿਆ ਕਿਉਂਕਿ ਉੱਥੇ ਆ ਟ੍ਰੈਜਡੀ ਹੋ ਗਈ ਸੀ। ਉਹ 20 ਤਰੀਕ ਤੋਂ ਅਸੀਂ ਵੀ ਮਜੀਠੇ ਹਲਕੇ 'ਚ ਜਿਹੜਾ ਵਾ ਯੁੱਧ ਨਸ਼ਿਆਂ ਵਿਰੁੱਧ 'ਚ ਅਸੀਂ ਯਾਤਰਾ ਪਿੰਡ ਤੇ ਪਿੰਡੋਂ ਪਿੰਡੀ ਕੱਢਣੀ ਹੈ। ਸਾਰੇ ਹਲਕੇ 'ਚ 155 ਪਿੰਡ ਆ ਇਹ 'ਤੇ 13 ਵਾਰਡਾਂ ਨੇ, ਸਾਰੇ ਥਾਵਾਂ 'ਤੇ ਜਾ ਕੇ ਯੁੱਧ ਨਸ਼ਿਆਂ ਵਿਰੁੱਧ ਅਸੀਂ ਯਾਤਰਾ ਕੱਢਣੀ।
ਜੱਗਾ, ਕੋਈ ਨੈਟਵਰਕ ਹੈਗਾ, ਤੁਸੀਂ ਉਸ ਹਲਕੇ ਨਾਲ ਸੰਬੰਧਿਤ ਹੋ, ਇੰਚਾਰਜ ਹੋ, ਤੁਹਾਡੇ ਕੋਲ ਬਹੁਤ ਇਨਪੁਟ ਆਉਂਦੀਆਂ ਹੋਣਗੀਆਂ। ਜਿਵੇਂ ਆਪਾਂ ਕਹਿ ਸਕਦੇ ਹਾਂ, ਇਕੱਲੇ ਹਾਲਾਂਕਿ ਮਜੀਠੀਏ ਦੀ ਕਹਾਣੀ ਨਹੀਂ ਹੈਗੀ, ਚਲੋ ਉੱਥੇ ਮੌਤਾਂ ਹੋ ਗਈਆਂ, ਮਸਲਾ ਹਾਈਲਾਈਟ ਹੋ ਗਿਆ, ਖਾਸ ਤੌਰ 'ਤੇ ਬਾਰਡਰ ਨਾਲ, ਭਾਵੇਂ ਹਰਿਆਣੇ ਬਾਰਡਰ ਦੀ ਨਾਲ ਲੱਗਦੇ ਪਿੰਡ ਨੇ, ਇੰਜ ਜਾਪਦਾ ਕਈ ਵਾਰ ਤਾਂ ਇੱਕ ਪਿੰਡ ਦੇ ਵਿੱਚ ਠੇਕਾ ਇੱਕ ਹੁੰਦਾ ਤੇ ਸ਼ਰਾਬ ਵੇਚਣ ਵਾਲੇ ਕਈ ਹੁੰਦੇ ਆ। ਤਾਂ ਇਹ ਕੋਈ ਨੈਟਵਰਕ ਹੈਗਾ, ਕੋਈ ਸਿਆਸੀ ਸ਼ਹਿ ਲੱਗਦੀ?
ਸਾਡੇ 'ਤੇ ਨਾ ਜਿਹੜਾ ਸਭ ਤੋਂ ਜ਼ਿਆਦਾ ਸਾਨੂੰ ਇਹ ਜਿਹੜੀ ਬੈਲਟ ਆ, ਬਾਰਡਰ ਬੈਲਟ ਆ, ਸਾਨੂੰ ਉਹ ਬੜਾ ਨੁਕਸਾਨ ਹੁੰਦਾ, ਕਿਉਂਕਿ ਜਿਹੜਾ ਗੁਆਂਢੀ ਦੇਸ਼ ਆ ਉਹ ਬਹੁਤ ਛੋਟੀ ਤੋਂ ਛੋਟੀਆਂ ਹਰਕਤਾਂ ਵੀ ਕਰਦਾ, ਤੁਹਾਡੇ ਸਾਹਮਣੇ ਤੁਸੀਂ ਵੇਖਦੇ ਹੀ ਜੇ ਸਾਰੀਆਂ। ਸੋ ਬਾਕੀ ਜੇ ਜਿਹੜਾ ਨੈਕਸਲ ਹੈ ਫੈਲਿਆ ਜ਼ਰੂਰ, ਇਹ 'ਚ ਕੋਈ ਸ਼ੱਕ ਨਹੀਂ ਗਾ, ਪਰ ਸਾਡੀ ਸਰਕਾਰ ਠੀਕ ਹੈ, ਟਾਈਮ ਥੋੜ੍ਹਾ ਬਹੁਤਾ ਲੱਗਾ ਕਿਉਂਕਿ ਇਹ ਆਪਾਂ ਸਾਰਾ ਕੁਝ ਸੋਚਦੇ ਹਾਂ ਵੀ ਇਹਨੂੰ ਕਿਸ ਤਰੀਕੇ ਨਾਲ ਹੱਥ ਪਾਇਆ ਜਾਵੇ। ਜੇ ਕੋਈ ਬੰਦਾ ਨਸ਼ੇ ਕਰਦਾ, ਉਹਨਾਂ ਲਈ ਵੀ ਅਸੀਂ ਅਰੇਂਜਮੈਂਟ ਜਿਹੜੇ ਆ, ਜਿੱਥੇ ਅੱਗੇ 100 ਬੈੱਡ ਸੀ ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਬੈੱਡ ਜਿਹੜੇ ਆ ਲਵਾ ਦਿੱਤੇ ਆ। ਸੋ ਇਸ ਕਰਕੇ ਮੇਰਾ ਤੇ ਜਿੱਥੋਂ ਤੱਕ ਵੀ ਸਾਡੀ ਸਰਕਾਰ ਜਿਹੜੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਇਹ ਜਲਦੀ ਜਿਹੜਾ ਨਸ਼ੇ 'ਤੇ ਕੰਟਰੋਲ ਕਰੂਗੀ।
ਬਾਰਡਰ ਏਰੀਆ ਦਾ ਤੁਸੀਂ ਜ਼ਿਕਰ ਕੀਤਾ ਹੈਗਾ, ਹਾਲਾਂਕਿ ਡਰੱਗਸ ਦਾ ਕਿਹਾ ਜਾਂਦਾ ਹੈਗਾ, ਪਰ ਉਹਨਾਂ ਦਾ ਕੀ ਕੀਤਾ ਜਾਣਾ ਚਾਹੀਦਾ ਜਿਹੜੇ ਲੋਕ ਆਪਣੇ ਦੇਸ਼ ਦੇ ਵਿੱਚ ਬੈਠ ਕੇ, ਪਿੰਡਾਂ ਦੇ ਵਿੱਚ ਬਹਿ ਕੇ ਇਸ ਤਰ੍ਹਾਂ ਦੇ ਘਟਨਾ ਨੂੰ ਅੰਜਾਮ ਦਿੰਦੇ ਆ, ਕਤਲੀ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ 28 ਕਤਲ ਕਰਦੇ ਨੇ।
ਮੈਂ ਤੁਹਾਨੂੰ ਇੱਕ ਗੱਲ ਦਾ ਯਾਦ ਕਰਾਉਣੀ ਚਾਹੁੰਦਾ, ਜਿਹੜਾ ਅੱਗੇ ਪਰਚੇ ਹੁੰਦੇ ਸੀਗੇ ਉਹ ਹੁੰਦੇ ਸੀ ਜਿਵੇਂ 304 ਜਾਂ ਇੰਝ, ਹੁਣ ਜਿਹੜੀ ਧਾਰਾ ਲੱਗੀ ਕਤਲ ਦੀ ਧਾਰਾ ਇਹਨਾਂ 'ਤੇ ਲੱਗੀ ਆ, ਕਿਉਂਕਿ ਇਹ ਜੇ ਕਤਲ ਦੀ ਤੇ ਹੋਏ ਤੇ ਕਤਲ ਦੀ ਧਾਰਾ ਲੱਗੀ ਆ, ਇਹ ਨਾਲ ਅਗਾਂਹ ਲੋਕਾਂ ਨੂੰ ਥੋੜ੍ਹਾ ਜਿਹਾ ਡਰ ਮਾਹੌਲ ਪੈਦਾ ਹੋਊਗਾ, ਡਰ ਦਾ ਮਾਹੌਲ ਪੈਦਾ ਹੋਊਗਾ। ਸੋ ਸਾਡੀ ਸਰਕਾਰ ਨੇ ਜਿਹੜੇ ਵੀ ਮਤਲਬ ਵਾਅਦੇ ਕੀਤੇ ਸੀ ਪੂਰੇ ਕਰ ਰਹੇ ਆ। ਨਸ਼ਿਆਂ ਦਾ ਜਿਹੜਾ ਮੇਨ ਮੁੱਦਾ ਇਹ 'ਤੇ ਤੁਹਾਨੂੰ ਦੱਸਿਆ ਕਿ ਬਹੁਤ ਛੇਤੀ ਕੰਟਰੋਲ ਕੀਤਾ। ਸਾਡੀਆਂ ਡਿਊਟੀਆਂ ਇੱਥੋਂ ਤੱਕ ਲੱਗ ਗਈਆਂ ਵਾ ਕਿ ਸਾਨੂੰ ਇਹ ਹਦਾਇਤ ਆਈ ਹੈ ਹਾਈ ਕਮਾਂਡ ਵੱਲੋਂ, ਸਾਡੀ ਪਾਰਟੀ ਵੱਲੋਂ, ਸਾਡੀ ਸਰਕਾਰ ਵੱਲੋਂ ਕਿ ਤੁਸੀਂ 2 ਮਹੀਨੇ ਕੋਈ ਕੰਮ ਨਹੀਂ ਕਰਨਾ, ਸਿਰਫ ਯੁੱਧ ਨਸ਼ਿਆਂ ਦੇ ਵਿਰੁੱਧ ਤੁਸੀਂ ਉੱਥੇ ਜਾ ਕੇ ਪਿੰਡੋਂ ਪਿੰਡੀ ਫਿਰਨਾ ਅਤੇ ਲੋਕਾਂ ਨੂੰ ਜਾਗਰੂਕ ਕਰੋ। ਜਿੱਥੇ ਲੋੜ ਹੈ ਸਰਕਾਰ ਦੀ ਜਾਂ ਸਾਡੀ, ਉੱਥੇ ਅਸੀਂ ਹੱਥਾਂ ਤਿਆਰ ਹੈ।
ਜੱਗਾ ਜੀ, ਚੈਲੰਜ ਮੰਨਦੇ ਹੋ ਕਿਉਂਕਿ ਤੁਹਾਡੇ ਹਲਕੇ ਦੇ ਵਿੱਚ ਇਸ ਤਰ੍ਹਾਂ ਦੀ ਤਰਾਸਦੀ ਵਾਪਰਦੀ ਹੈਗੀ ਆ? ਹਾਲਾਂਕਿ ਜੇਕਰ ਬਾਕੀ ਹਲਕਿਆਂ ਦੀ ਗੱਲ ਕੀਤੀ ਜਾਵੇ, ਸਰਕਾਰ ਉੱਥੇ ਕੰਮ ਕਰ ਰਹੀ ਹੈਗੀ ਆ, ਗਰਾਊਂਡ ਤੇ ਲੱਗੇ ਹੋਏ ਨੇ, ਮੰਤਰੀ ਜਾ ਰਹੇ ਨੇ, ਪਰ ਪਹਿਲਾਂ 28 ਮੌਤਾਂ ਹੋਣੀਆਂ, ਤੁਹਾਨੂੰ ਲੱਗਦਾ ਕਿ ਤੁਹਾਡੇ ਲਈ ਇਹ ਡਬਲ ਚੈਲੰਜ ਹੈਗਾ ਕਿ ਪਹਿਲਾਂ ਜਿਹੜਾ 28 ਮੌਤਾਂ ਹੋਊਗਾ ਤੇ ਉਸ ਤੋਂ ਬਾਅਦ ਯੁੱਧ ਨਸ਼ਾ ਵਿਰੁੱਧ ਦੀ ਗੱਲ ਕਰਨੀ?
ਨਹੀਂ, ਵੇਖੋ, ਇਹ ਹੈ ਤਾਂ ਬਹੁਤ ਵੱਡੀ ਗੱਲ ਹੈ ਵੀ 28 ਮੌਤਾਂ ਹੋਣੀਆਂ, ਪਰ ਅਸੀਂ ਉਹ ਜਿਹੜੀ 28 ਮੌਤਾਂ ਦਾ ਜਿਹੜਾ ਚਲੋ ਬੰਦੇ ਦਾ ਮੁੱਲ ਤਾਂ ਨਹੀਂ ਕੋਈ ਉਤਾਰ ਸਕਦੇ, ਜੋ ਬੰਦੇ ਦੀ ਡੈਥ ਹੋ ਜਾਂਦੀ ਉਹਦਾ ਕੋਈ ਮੁੱਲ ਨਹੀਂ ਹੁੰਦਾ। ਪਰ ਸਾਡੀ ਸਰਕਾਰ ਨੇ ਜਿਵੇਂ ਜੋ ਪੈਸੇ ਦਿੱਤੇ, ਉਹਨਾਂ ਦੀ ਮਾਲੀ ਮਦਦ ਕੀਤੀ ਹੈ, ਆਪਣੇ ਇੱਕ ਇੱਕ ਨੌਕਰੀ ਉਹ ਪਰਿਵਾਰ ਦੇ ਇੱਕ ਇੱਕ ਜੀਅ ਨੂੰ ਨੌਕਰੀ ਦੀ ਵੀ ਦਿੱਤੀ ਜਾਊਗੀ, ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਫ੍ਰੀ ਕੀਤੀ ਗਈ ਹੈ, ਜਿਹੜੇ ਕੱਚੇ ਕੋਠੇ ਆ ਉਹਨਾਂ ਦੇ ਕੋਠੇ ਪੱਕੇ ਪਾਉਣ ਦਾ ਆਪਾਂ ਜਿਹੜਾ ਉਹਨਾਂ ਦਾ ਪਿੰਡੋਂ ਪਿੰਡੀ ਡਿਊਟੀਆਂ ਅਫਸਰਾਂ ਦੀਆਂ ਲਾ ਕੇ ਤੇ ਉਹ ਕਰਨੇ ਆ। ਪਰ ਗੱਲ ਤਾਂ ਇਹ ਹੈ ਨਾ ਜੀ, ਜਿਹੜੇ ਯੁੱਧ ਨਸ਼ਿਆਂ ਵਿਰੁੱਧ ਉਹ ਜਾਗਰੂਕ ਕਰਨਾ ਲੋਕਾਂ ਨੂੰ ਜਾ ਕੇ, ਉਹਦੇ ਨਾਲ ਬਹੁਤ ਫਰਕ ਪਿਆ ਸਾਡੇ ਹਲਕਿਆਂ 'ਚ, ਕਈ ਪਿੰਡਾਂ 'ਚ। ਹੁਣ ਮੇਰੇ ਕੋਲ ਕਈ ਬੰਦੇ, ਇਹ ਦੋ ਚਾਰ ਬੰਦੇ ਆਏ ਵੀ ਅਸੀਂ ਤਾਂ ਜੀ ਨਸ਼ਾ ਵੇਚਦੇ ਹਾਂ, ਪਰ ਅਸੀਂ ਹੁਣ ਤੋਬਾ ਕਰ ਲਈ ਆ, ਇੰਨੀਆਂ ਮੌਤਾਂ ਹੋਈਆਂ, ਅਸੀਂ ਇਹ ਕੰਮ ਨਹੀਂ ਕਰਨਾ। ਸੋ ਇਸ ਚੀਜ਼ ਦਾ ਅਸਰ ਤੇ ਪੈਂਦਾ ਵਾ।
ਕੋਈ ਨੈਕਸਸ ਤੁਹਾਨੂੰ ਲੱਗਿਆ? ਆਮ ਤੌਰ ਤੇ ਜਿਵੇਂ ਆਪਾਂ ਦੇਖਦੇ ਹਾਂ ਕਈ ਵਾਰ ਹੁੰਦਾ ਪੁਲਿਸ, ਇਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਕੰਮ ਕਰਦੇ ਨੇ, ਜਾਂ ਫਿਰ ਇਸ ਤੋਂ ਵੱਡਾ ਵੀ ਹੁੰਦਾ, ਇੱਕ ਪਾਸੇ ਠੇਕੇਦਾਰ ਹੁੰਦਾ ਤੇ ਦੂਸਰੇ ਪਾਸੇ ਜਿਹੜੇ ਇਲੀਗਲ ਸ਼ਰਾਬ ਵੇਚਦਾ, ਉਹਦੇ ਪਿੰਡਾਂ ਪਿੰਡਾਂ ਦੇ ਵਿੱਚ ਨੈਟਵਰਕ ਹੁੰਦਾ, ਇੱਕ ਲਿਫਾਫਿਆਂ ਦੇ ਵਿੱਚ ਸ਼ਰਾਬ ਜਿਹੜੀ ਉਹ ਵੇਚੀ ਜਾਂਦੀ ਹੈਗੀ ਆ, ਕੋਈ ਇਸ ਤਰ੍ਹਾਂ ਦੀ ਵੀ ਕਹਾਣੀ ਹੈਗੀ ਆ?
ਇਹ ਅਲਕੋਹਲ ਹੈ ਜੀ, ਇਹ ਇਸੇ ਸ਼ਰਾਬ ਨੇ ਡੈਥ ਹੋਈ, ਇਹ ਅਲਕੋਹਲ ਹੈ ਜਿਹੜੀ ਲਿਫਾਫਿਆਂ 'ਚ ਵੇਚਦੇ ਆ। ਇਹ ਹੁਣ ਇਹਦੇ ਜਿਹੜੇ ਸਾਡੇ ਬੰਦੇ ਅਸੀਂ ਅਰੈਸਟ ਕੀਤੇ ਸਾਡੀ ਪੁਲਿਸ ਨੇ, ਉਹਦੇ ਵਿੱਚ 2 ਲੁਧਿਆਣੇ ਤੋਂ ਆ, 2 ਦਿੱਲੀ ਤੋਂ ਆ, ਬਾਕੀ ਵੀ ਤਫਤੀਸ਼ ਚੱਲ ਰਹੀ ਹੈ ਜੀ। ਇਸ ਵਿੱਚ ਜਿਹੜਾ ਕੋਈ ਵੱਡਾ ਮਗਰਮੱਛ ਕੋਈ ਵੀ ਹੈ, ਜਿਹੜਾ ਵੀ ਇਹਦੇ ਵਿੱਚ ਇਨਵੋਲਵ ਆਇਆ, ਉਹਦੀ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਕਿਸੇ ਦੀ ਕੋਈ ਸਿਫਾਰਿਸ਼ ਨਹੀਂ ਕੀਤੀ ਜਾਊਗੀ।
ਲੋਕ ਜਿਹੜੇ ਉਸ ਤੋਂ ਬਾਅਦ ਕਾਰਵਾਈ ਕੀਤੀ ਗਈ ਆ, DSP SHO ਜਿਹੜੇ ਸਸਪੈਂਡ ਕੀਤੇ ਗਏ ਆ, ਮੁਆਵਜ਼ਾ ਦਿੱਤਾ ਗਿਆ, ਲੋਕ ਸੰਤੁਸ਼ਟ ਨੇ ਕਿ ਇੱਕ ਪਾਸੇ ਤਰਾਸਦੀ ਜਿਹੜੀ ਉਹ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਸੀਗਾ ਕਿ ਉਹ ਘਾਟਾ ਕਦੇ ਵੀ ਨਹੀਂ ਪੂਰਾ ਹੋਣਾ, ਕਿਉਂਕਿ ਗਰੀਬ ਪਰਿਵਾਰ ਨੇ, ਕਿਸੇ ਦੇ ਸਿਰ ਦੇ ਉੱਪਰ ਛੱਤ ਨਹੀਂ, ਕਿਸੇ ਦੇ 5 ਧੀਆਂ ਨੇ, ਕਿਸੇ ਦੇ 3 ਧੀਆਂ ਨੇ, 2 ਮੁੰਡੇ ਨੇ, ਸਾਰੀ ਉਮਰ ਇੱਕ ਕਮਾਉਣ ਵਾਲਾ ਹੁੰਦਾ ਤੇ ਉਹ ਚਲਿਆ ਜਾਂਦਾ ਤਾਂ ਬਹੁਤ ਔਖਾ ਹੋ ਜਾਂਦਾ। ਕੀ ਲੋਕ ਸੰਤੁਸ਼ਟ ਨੇ ਜਿਹੜਾ ਸਰਕਾਰ ਦੇ ਵੱਲੋਂ ਕੀਤਾ ਗਿਆ?
ਮੈਂ ਪਹਿਲਾਂ ਵੀ ਬੇਨਤੀ ਤੁਹਾਨੂੰ ਕੀਤੀ ਕਿ ਇਹ ਵਾਕਿਆ ਪਹਿਲਾਂ ਵੀ ਕਈ ਥਾਈਂ ਵਾਪਰ ਚੁੱਕੇ ਸੀ, ਪਰ ਕੋਈ ਸਰਕਾਰ ਇਹ ਕਿਸੇ ਦੀ ਬਾਂਹ ਨਹੀਂ ਸੀ ਫੜਦੀ, ਨਾ ਕੋਈ ਸਰਕਾਰ ਇੰਨੀ ਵਿੱਤੀ ਸਹਾਇਤਾ ਕਰਦੀ ਜਾਂ ਉਹਨਾਂ ਨੂੰ ਕੋਈ ਜੋਬ ਦਾ ਕਰਦੀ ਸੀ। ਇਸ ਚੀਜ਼ ਦਾ ਜ਼ਰੂਰ ਉੱਥੇ ਅਸਰ ਹੋਇਆ ਵੀ ਗੱਲ ਤੇ ਮਾੜੀ ਹੋਈ, ਪਰ ਸਰਕਾਰ ਨੇ ਬਹੁਤ ਬਾਂਹ ਫੜੀ ਆ। ਜੇ ਸੰਸਕਾਰ ਤੱਕ ਉਹ ਵੀ ਪੈਸੇ ਸਰਕਾਰ ਨੇ ਲਾਏ ਆ, ਜੇ ਉਹਨਾਂ ਦੇ ਭੋਗਾਂ 'ਤੇ ਆ ਉਹ ਵੀ ਪੈਸੇ ਗੁਰੂ ਘਰ ਜਿਹੜੇ ਸਾਡੇ ਉੱਥੇ ਗੁਰਦੁਆਰੇ ਉਹ ਬਾਬਾ ਜੀ ਲਾਉਣ ਨੂੰ ਤਿਆਰ ਆ। ਅਸੀਂ ਸਾਰੇ ਰਲ ਮਿਲ ਕੇ ਉਹਨਾਂ ਨੂੰ ਕਿਹਾ ਵੀ ਇਹ ਜਿਹੜੇ ਪਰਿਵਾਰਾਂ ਦਾ ਨੁਕਸਾਨ ਹੋਇਆ, ਇਹਨਾਂ 'ਤੇ ਭਾਰ ਹੋਰ ਨਹੀਂ ਪਾਉਣਾ, ਇਹਨਾਂ ਦਾ ਜਿਹੜਾ ਸਾਰਾ ਭਾਰ ਹੈ ਉਹ ਅਸੀਂ ਵੰਡਾਂਗੇ।
ਜੀ ਜੱਗਾ ਜੀ, ਜਿਵੇਂ ਬਾਰਡਰ ਏਰੀਆ ਹੈਗਾ, ਅੰਮ੍ਰਿਤਸਰ ਏਰੀਆ ਦੀ ਗੱਲ ਕੀਤੀ ਜਾਵੇ, ਮਜੀਠਾ ਦੀ ਗੱਲ ਕੀਤੀ ਜਾਵੇ, ਸਮੱਸਿਆ ਇੱਕ ਨਹੀਂ ਅਨੇਕ ਹੋ ਜਾਂਦੀਆਂ, ਨਸ਼ਾ, ਸ਼ਰਾਬ। ਹੁਣ ਹਾਲ ਹੀ ਦੇ ਵਿੱਚ ਗੱਲ ਕੀਤੀ ਜਾਵੇ ਭਾਰਤ ਪਾਕਿਸਤਾਨ ਦਾ ਤਣਾਅ ਜਿਹੜਾ ਬਣਿਆ ਹੋਇਆ ਸੀਗਾ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਜੇਕਰ ਟਾਰਗੇਟ 'ਤੇ ਸੀ ਉਹ ਬਾਰਡਰ ਏਰੀਆ ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ ਇਹ ਸੀਗੇ, ਤਾਂ ਉਹ ਫਿਰ ਸਥਿਤੀ ਕਿਵੇਂ ਸੀਗੀ?
ਵੇਖੋ ਜੀ, ਉਸ ਚੀਜ਼ ਦਾ ਤਾਂ ਬਹੁਤ ਨੁਕਸਾਨ ਹੋਇਆ। ਜੰਗ ਜਿਹੜੀ ਹੈ, ਜੰਗ ਤੇ ਮਾੜੀ ਚੀਜ਼ ਹੈ, ਠੀਕ ਹੈ। ਪਾਕਿਸਤਾਨ ਨੇ ਗਲਤ ਕੰਮ ਕੀਤਾ ਜਾ ਕੇ ਸ਼੍ਰੀਨਗਰ ਜਿਹੜਾ ਤੁਹਾਡੇ ਪਹਿਲਗਾਮ ਉਹਨਾਂ ਕੀਤਾ, ਉਹਦਾ ਉਹਨਾਂ ਨੂੰ ਜਵਾਬ ਤੇ ਮਿਲਣਾ ਚਾਹੀਦਾ ਸੀ।
ਵਧੀਆ ਗੱਲ ਆ। ਪਰ ਜਿਹੜਾ ਜੰਗ ਆ, ਜਾਂ ਲੜਾਈ ਆ, ਲੜਾਈ ਦਾ ਅਸਰ ਤੇ ਹੁੰਦਾ, ਸਾਡੇ ਬਹੁਤ ਅਸਰ ਹੋਇਆ ਸਾਡੇ, ਖਾਸ ਕਰਕੇ ਅੰਮ੍ਰਿਤਸਰ ਵਿੱਚ ਵਪਾਰ 'ਤੇ ਬੜਾ ਅਸਰ ਪਿਆ। ਜਲੰਧਰ ਜਿਹੜੇ ਤੁਸੀਂ ਸ਼ਹਿਰ ਗੱਲ ਕੀਤੀ, ਖਾਸ ਇਹਨਾਂ ਸ਼ਹਿਰਾਂ 'ਚ ਸਾਡੇ ਵਪਾਰ 'ਤੇ ਬਹੁਤ ਅਸਰ ਪੈਂਦਾ। ਇੱਥੇ ਬਲੈਕ ਮਤਲਬ ਵੀ ਤੁਹਾਡੇ ਸਾਹਮਣੇ ਬਲੈਕ ਜਿਹੜੇ ਬਲੈਕ ਤਾਂ ਕਰਦੇ ਆ, ਉਹਨਾਂ ਨੇ ਵੀ ਆਪਣਾ ਫਾਇਦਾ ਲਿਆ। ਜੰਗ ਦਾ ਤਾਂ ਨੁਕਸਾਨ ਹੀ ਆ।
ਤੇ ਹਲਕਾ ਇੰਚਾਰਜ ਹੋਣ ਦੇ ਨਾਤੇ ਹੁਣ ਤੱਕ ਕਿਹੜੇ ਕੰਮ ਤੁਸੀਂ ਕਰਵਾ ਚੁੱਕੇ ਹੋ ਜਾਂ ਕਿਹੜੇ ਪਾਈਪਲਾਈਨ ਦੇ ਵਿੱਚ?
ਮੈਂ ਨਾ ਜੀ 2023 'ਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਅਕਤੂਬਰ। ਮੇਰਾ ਸਭ ਤੋਂ ਪਹਿਲਾਂ ਇਹ ਵੀ ਮੈਂ ਜਾ ਕੇ ਪਿੰਡਾਂ 'ਚ ਜਦੋਂ ਵੀ ਜਾਂਦਾ ਕਿਤੇ, ਸਰਪੰਚ ਪੰਚਾਇਤਾਂ ਬਣ ਗਈਆਂ ਵਾ, ਪੰਚਾਇਤਾਂ ਦੇ ਵਿੱਚ ਜਾ ਕੇ ਸਿੱਧਾ ਉਹਨਾਂ ਨੂੰ ਕਹੀਦਾ ਵੀ ਰਲ ਕੇ ਪਿੰਡ ਕੰਮ ਕਰੋ, ਡਿਵੈਲਪਮੈਂਟ ਕਰੋ, ਜਿੱਥੇ ਵੀ ਕੋਈ ਵੀ ਕੰਮ ਆ ਉਹਨੂੰ ਪਹਿਲ ਦੇ ਆਧਾਰ 'ਤੇ ਕਰੋ। ਸਾਡੇ ਕੱਥੂ ਨੰਗਲ ਬਾਬਾ ਬੁੱਢਾ ਸਾਹਿਬ ਨੇ ਉੱਥੋਂ ਇੱਕ ਬੱਸ ਪਹਿਲਾਂ ਚੱਲਦੀ ਹੁੰਦੀ ਸੀ ਪਟਿਆਲੇ ਨੂੰ, ਬੰਦ ਹੋਈ, ਉਹ ਸਭ ਤੋਂ ਪਹਿਲਾਂ ਮੈਂ ਉਹ ਬੱਸ ਚਲਵਾਈ ਵੀ ਜਿਹੜੀ ਜਿਸ ਸਵੇਰੇ 4 ਵਜੇ ਚੱਲਦੀ ਹੈ, ਸ਼ਾਮ ਨੂੰ ਉੱਥੋਂ ਵਾਪਸ, ਜਿਹੜੀ ਜਨਤਾ ਨੂੰ ਸਹੂਲਤ ਮਿਲ ਸਕੇ। ਚੰਡੀਗੜ੍ਹ ਨੂੰ ਇੱਕ ਮਜੀਠੋਂ ਬੱਸ ਜਾਂਦੀ ਹੈ। 32 ਕਿਲੋਮੀਟਰ ਕੱਚੀਆਂ ਸੜਕਾਂ ਜਿਹੜੀਆਂ ਉਹ ਮੈਂ ਮਨਜ਼ੂਰੀ ਲੈਣ ਲਈ ਭੇਜੀਆਂ, ਜਿਹਦੀ ਕਿ ਸੈਂਕਸ਼ਨ ਛੇਤੀ ਮਿਲ ਜਾਣੀ ਆ। ਬਾਕੀ ਵੀ ਸਾਡੇ ਸੜਕਾਂ ਦਾ ਬੜਾ ਬੁਰਾ ਹਾਲ ਸੀ। ਇੱਕ ਸੜਕ ਮਜੀਠੇ ਤੋਂ ਫਤਿਹਗੜ੍ਹ ਚੂੜੀਆਂ ਜਾਂਦੀ ਸੀ, ਇੱਕ ਵਾਇਆ ਫਤਿਹਗੜ੍ਹ ਸੋਹੀਆਂ ਜਾਂਦੀ ਸੀ। ਉਹ ਧਾਰੀਵਾਲ ਸਾਹਿਬ ਨੂੰ ਕਹਿ ਕੇ ਅਤੇ ETO ਸਾਹਿਬ ਨੂੰ ਕਹਿ ਕੇ ਉਹ ਸੜਕਾਂ ਵੀ ਬਣਵਾਈਆਂ। ਹੁਣ ਮੈਂ ਹੋਰ ਵੀ ਮੇਰੇ ਕੋਲ ਮੰਗਿਆ ਸੀ, ਜਿਵੇਂ ਸਾਡੇ ਇਹ 2-3 ਫਾਟਕ ਨੇ, ਰੇਲਵੇ ਫਾਟਕ, ਉੱਥੇ ਬੜੀ ਮੁਸ਼ਕਲ ਆਉਂਦੀ ਰਾਸ਼ਨ ਦਾ, ਉਹ ਫਾਟਕਾਂ ਦਾ ਜਿਹੜਾ ਮੈਂ ਪੁਲਾਂ ਦੀ ਮਨਜ਼ੂਰੀ ਲਈ ਭੇਜਿਆ ਵਾ। ਪ੍ਰਧਾਨ ਮੰਤਰੀ ਯੋਜਨਾ ਸਕੀਮ 'ਚ ਸੜਕਾਂ ਪਾਈਆਂ ਨੇ। ਸਾਡੇ ਮਜੀਠੇ 'ਚ ਬੜੀਆਂ ਬੜੀਆਂ ਪਾਵਰਾਂ ਰਹੀਆਂ, ਮੈਂ ਨਾਂ ਨਹੀਂ ਕਿਸੇ ਦਾ ਲੈਣਾ ਕਿਉਂਕਿ ਮੇਰੀ ਆਦਤ ਹੈ ਵੀ ਬਹੁਤ ਘੱਟ ਚਿੱਕੜ ਕਿਸੇ ਸੁੱਟੀ ਦਾ। ਪਰ ਸਾਡੇ ਮਜੀਠੇ ਅਜੇ ਤੱਕ ਕੋਈ ITI ਜਾਂ ਕੋਈ ਲੜਕੀਆਂ ਦਾ ਕਾਲਜ ਨਹੀਂ। ਮੈਂ ਇੱਕ ITI ਵੀ ਮਜੀਠੇ ਨਾਲ ਸੋਹੀਆਂ ਪਿੰਡ ਹੈ, ਉਹਨਾਂ ਕਿਹਾ ਅਸੀਂ ਪੈਲੀ ਦੇਵਾਂਗੇ, ਮੈਂ ਉਹਦੀ ਵੀ ਸੈਂਕਸ਼ਨ ਲਈ ਭੇਜੀ ਆ ਵੀ ਕਮ ਸੋ ਕਮ ਇੱਥੇ ਜੇ ਕੋਈ ਬੱਚੇ ਜਿਹੜੇ ਲੜਕੀਆਂ ਬਾਹਰ ਜਿਹੜੀਆਂ ਦੂਰ ਨਹੀਂ ਪੜ੍ਹਨ ਜਾ ਸਕਦੀਆਂ ਜਾਂ ਬੱਚੇ ਗਰੀਬਾਂ ਦੇ ਨਹੀਂ ਜਾ ਸਕਦੇ, ਉਹ ਇੱਥੇ ਪੜ੍ਹਨ। ਹੋਰ ਵੀ ਬੜੇ ਕੰਮ ਹੈ ਜਿਹੜੇ ਇੱਥੋਂ ਦੇ ਜਿਹੜੇ ਮਤਲਬ ਮਜੀਠੇ ਹਲਕੇ ਦੀ ਕਾਗਜ਼ਾਂ 'ਚ ਡਿਵੈਲਪਮੈਂਟ ਬੜੀ ਹੋਈ ਹੈ, ਪਰ ਪੈਸੇ ਮਜੀਠੇ ਡਿਵੈਲਪਮੈਂਟ ਜਿਹੜੀ ਪਹਿਲੋਂ ਵੱਡੇ ਵੱਡੇ ਮੰਤਰੀ ਉਹਨਾਂ ਕੁਝ ਨਹੀਂ ਸੀ ਕਰਵਾਈ। ਮੈਂ ਪਿਛਲੇ 5 ਸਾਲ ਕਾਂਗਰਸ ਦਾ ਮੈਂ ਹਲਕਾ ਇੰਚਾਰਜ ਸਾਂ, ਉਦੋਂ ਵੀ ਮੈਂ ਬਹੁਤ ਪੈਸੇ ਲੈ ਕੇ ਜਿਹੜੇ ਪਿੰਡਾਂ ਦੇ ਜਿਹੜੀਆਂ 30 30 35 35 ਸਾਲ ਤੋਂ ਫਿਰਨੀਆਂ ਟੁੱਟੀਆਂ ਸੀ, ਉਹ ਬਣਵਾਈਆਂ। ਹੁਣ ਵੀ ਮੈਂ ਫਿਰਨੀਆਂ 18, ਅੱਜ ਦੋ ਪਿੰਡਾਂ 'ਚ ਮੈਂ ਹੋ ਕੇ ਆਇਆ, 18 18 ਫੁੱਟ ਮੈਂ ਫਿਰਨੀ ਬਣਾਈ, ਬਾਬਾ ਬੁੱਢਾ ਸਾਹਿਬ ਜੀ ਦੇ ਲਾਗੇ ਉਹ ਪਿੰਡ ਨੇ। ਸੋ ਬਟ ਮੈਨੂੰ ਤਕਰੀਬਨ ਮੈਂ 90 ਤੋਂ ਸਿਆਸਤ ਵਿੱਚ ਆਇਆ ਸੀਗਾ ਅਤੇ 90 ਤੋਂ ਲੈ ਕੇ ਮੈਂ ਉਦੋਂ ਕੌਂਸਲਰ ਵੀ ਬਣਿਆ। ਵੀ ਆਪਣੀ ਸੋਚ ਹੈ ਵੀ ਦਿਨ ਰਾਤ ਜਨਤਾ ਲਈ ਮਿਹਨਤ ਕਰੀਦਾ। ਅਤੇ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਕਦੀ ਥਾਣੇ ਵਿੱਚ ਗਲਤ ਅਨਸਰ ਦੀ ਸਿਫਾਰਸ਼ ਨਹੀਂ ਕੀਤੀ।
ਤਾਂ ਜਿਵੇਂ ਤੁਸੀਂ ਕਿਹਾ ਕਿ ਤੁਸੀਂ ਕਾਂਗਰਸ ਦੇ ਇੰਚਾਰਜ ਵੀ ਸੀਗੇ, ਪਹਿਲਾਂ ਕਾਂਗਰਸ ਦੇ ਵਿੱਚ ਸੀਗੇ, ਹੁਣ ਆਮ ਆਦਮੀ ਪਾਰਟੀ ਦੇ ਵਿੱਚੋਂ, ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਹਲਕੇ ਦੇ ਇੰਚਾਰਜ ਹੋ, ਪਰ ਲੋਕ ਜਿਹੜੇ ਸੀਗੇ ਉਹ ਜਿੱਤ ਕਿਸੇ ਹੋਰ ਦੀ ਝੋਲੀ ਪਾ ਰਹੇ ਜਿਨ੍ਹਾਂ ਦੇ ਤੁਸੀਂ ਨਾਮ ਨਹੀਂ ਲੈਣਾ ਚਾਹੁੰਦੇ।
ਵੇਖੋ ਜੀ, ਉਹ ਤੇ ਤੁਹਾਨੂੰ ਦੱਸਿਆ ਨਾ ਵੀ ਉਹਦੇ ਵਿੱਚ ਜਿੱਤ ਜਾਂ ਹਾਰ ਉਹ ਤੇ ਕਿਸਮਤ ਦੇ ਸੌਦੇ ਆ। ਲੋਕੀ ਹੁਣ ਸਮਝ ਗਏ ਆ, ਠੀਕ ਹੈ, ਉਹ ਰਿਸ਼ਤੇਦਾਰੀਆਂ ਸੀਗੀਆਂ, ਉਹਨਾਂ ਤੋਂ ਲੋਕਾਂ ਨੂੰ ਆਸਾਂ ਬੜੀਆਂ ਸੀ ਵੀ ਇਹ ਮੁੱਖ ਮੰਤਰੀ ਸੀ, ਬਹੁਤ ਆਸਾਂ ਸੀ। ਪਰ ਤੁਸੀਂ ਸਾਡੇ ਹਲਕੇ 'ਚ ਆਣ ਕੇ ਵੇਖਿਓ, ਕਿਤੇ ਮੌਕਾ ਮਿਲੇ, ਵੀ ਜੋ ਕਹਿੰਦੇ ਕੀਤਾ ਉਹਨਾਂ ਕੋਈ ਨਹੀਂ ਗਾ। ਆਹ ਜੋ ਕੁਝ ਅੱਜ ਵਾਪਰਿਆ, ਇਹ ਸਾਰਾ ਕੁਝ ਉਹਨਾਂ ਦੀ ਦੇਣ ਹੀ ਆ। ਇਹਦੇ ਵਿੱਚ ਅਸੀਂ ਕੋਈ ਬੰਦਾ ਮਤਲਬ ਤੁਹਾਨੂੰ ਕਿਸੇ ਵੇਲੇ ਆਣ ਕੇ ਸਰਵੇ ਕਰਕੇ ਵੇਖ ਲਿਓ ਵੀ ਅੱਜ ਵੀ ਉਹਨਾਂ ਦੇ ਨਾਂ ਨਾਲ ਹੀ ਵੱਜਦਾ ਸਭ ਕੁਝ।
ਕੀ ਦੇਣ ਹੈਗੀ ਹੈ, ਤੁਸੀਂ ਵਿਸਤਾਰ ਦੇ ਵਿੱਚ ਦੱਸਣਾ ਚਾਹੋ?
ਆਹ ਨਸ਼ਿਆਂ ਦੀ ਲਾ ਲਓ, ਇਹ ਦੇਣ ਤੇ ਉਹਨਾਂ ਦੀ ਹੈ ਨਾ।
ਤਾਂ ਕਾਰਵਾਈ ਕੋਈ ਉਹਨਾਂ ਤੇ?
ਉਹਨਾਂ ਤੇ ਚੱਲ ਰਿਹਾ ਕੇਸ, ਉਹਦੇ ਤਾਂ ਜਦੋਂ ਵੇਖੋ ਕੋਰਟ ਕੀ ਕਰਦੀ ਹੈ, ਚੱਲ ਰਿਹਾ। ਤੇ ਬਾਕੀ ਇਹ ਆ ਵੀ ਇੱਕੋ ਜਿੱਦਣ ਸਿਆਸਤ ਵਿੱਚ ਆਏ ਸੀਗੇ ਉੱਦਣ ਇੱਕੋ ਸਾਡਾ ਪਰਿਵਾਰ ਦਾ ਨਾਂ ਸ਼ਾਹ ਪਰਿਵਾਰ ਵੱਜਦਾ। ਸਿਆਸਤ ਵਿੱਚ ਆਣ ਕੇ ਇੱਕੋ ਗੱਲ ਸੋਚੀ ਸੀ ਵੀ ਕਿਸੇ ਗਰੀਬ ਦਾ ਨੁਕਸਾਨ ਨਹੀਂ ਕਰਨਾ, ਕਿਸੇ ਦਾ ਜੇ ਫਾਇਦਾ ਹੁੰਦਾ ਤੇ ਕਰ ਦਿਓ, ਨੁਕਸਾਨ ਨਹੀਂ ਕਿਸੇ ਦਾ ਕਰਨਾ। ਕੋਈ ਪਰਚਾ ਨਹੀਂ ਕਰਾਇਆ। ਬੜੇ ਬੰਦੇ ਕਹਿੰਦੇ ਸੀ ਕਿ ਫਲਾਣੇ ਸਰਪੰਚ ਦੇ ਪਰਚਾ ਕਰਾ ਦਿਓ, ਕਿਸੇ ਦੀ ਵਾਈਫ 'ਤੇ ਕਰਾ ਦਿਓ। ਅਤੇ ਇਹ ਬਿਕਰਮ ਸਿੰਘ ਜਦੋਂ ਸੀਗਾ ਪਾਵਰ 'ਚ, ਇਹਨੇ ਸਾਡੇ ਹਲਕੇ 'ਚ ਘੱਟੋ ਘੱਟ 500-600 ਪਰਚਾ ਕਰਾਇਆ ਨਜਾਇਜ਼, ਜਨਾਨੀਆਂ ਤੱਕ। ਮੇਰੇ 'ਤੇ ਖੁਦ 8 ਪਰਚੇ ਕਰਾਏ ਸੀ, ਪਰ ਅਸੀਂ ਇੱਕ ਪਰਚਾ ਨਹੀਂ ਕਰਾਇਆ ਕਿਉਂਕਿ ਛੋਟੀ ਸਿਆਸਤ ਨਹੀਂ ਖੇਡੀ ਦੀ।
ਇੱਕ ਪਾਸੇ ਜਦੋਂ ਦੂਜੀ ਪਾਰਟੀ ਦਾ ਹਲਕੇ ਦੇ ਵਿੱਚ ਐਮਐਲਏ ਹੋਵੇ, ਤੁਸੀਂ ਹਲਕਾ ਇੰਚਾਰਜ ਹੋ, ਤਾਂ ਫਿਰ ਕੰਮ ਦਾ ਬੈਲੈਂਸ ਬੈਠ ਪਾਉਂਦਾ? ਕਈ ਵਾਰ ਚੌਧਰ ਦੀ ਗੱਲ ਰਹਿ ਜਾਂਦੀ ਆ, ਕਈ ਵਾਰ ਐਮਐਲਏ ਕਹਿੰਦਾ ਕਿ ਇਹ ਮੇਰੇ ਕੰਮ ਕਰਵਾਏ ਨੇ, ਹਲਕਾ ਇੰਚਾਰਜ ਕਹਿੰਦਾ ਮੈਂ ਕਰਵਾਏ ਨੇ ਜਾਂ ਮੈਂ ਪਾਸ ਕਰਵਾਇਆ, ਤੇ ਪਿਸ ਲੋਕ ਜਾਂਦੇ ਆ।
ਮੈਂ ਤੇ ਤੁਹਾਨੂੰ ਬੇਨਤੀ ਕੀਤੀ ਹੈ ਜੀ, ਠੀਕ ਹੈ ਨਾ, ਇਹ ਬੱਸ ਸਟੈਂਡ ਦੋ ਕੁ ਬਣਾ ਤੇ ਜਿਨ੍ਹਾਂ ਦੇ ਆਪਣੇ ਪਰਿਵਾਰ ਦੇ ਨਾਂ ਲਿਖ ਕੇ। ਅਸੀਂ ਜਿਹੜੇ ਕੁਝ ਕੰਮ ਕਰਾਏ ਆ ਮੂੰਹੋਂ ਬੋਲਦੇ ਆ। ਤੁਸੀਂ ਸਰਵੇ ਕਰਾ ਕੇ ਕਿਸੇ ਵੇਲੇ ਆਏ ਆਓ, welcome ਆ, ਤੇ ਤੁਹਾਨੂੰ ਇਹ ਪਤਾ ਲੱਗੂ ਕਿ 40-40 ਸਾਲ ਬਾਅਦ ਫਿਰਨੀਆਂ ਬਣੀਆਂ, ਜਿਹੜੀਆਂ ਫਿਰਨੀਆਂ ਤੇ ਜਿਵੇਂ ਇੱਕ ਪਿੰਡ ਆ, ਉਹਦੇ ਇਹ ਦੋਵਾਂ ਸਾਈਡਾਂ 'ਤੇ ਜਿਹੜੇ ਇੱਧਰ ਦੇ ਲੋਕ ਇੱਧਰ ਤੇ ਇੱਧਰ ਦੇ ਲੋਕ ਇੱਧਰ ਰਹਿੰਦੇ ਸੀ, ਉਹ ਫਿਰਨੀਆਂ ਵੀ ਇਹਨੇ ਨਹੀਂ ਬਣਾਈਆਂ, ਮੈਂ ਬਣਵਾਈਆਂ। ਸੋ ਗੱਲ ਇਹ ਹੈ ਜੀ ਕਿ ਕਹਿਣ ਤੇ ਕਰਨ 'ਚ ਬੜਾ ਫਰਕ ਆ। ਠੀਕ ਆ, ਝੂਠ ਕੋਈ ਬੋਲੀ ਜਾਵੇ ਬੋਲੀ ਜਾਵੇ। ਹੁਣ ਇਹਦੇ 'ਤੇ ਆ ਜਿਹੜੀ 28 ਕੇ ਮੌਤਾਂ ਹੋਈਆਂ, ਇਹ 'ਤੇ ਵੀ ਸਿਆਸਤ ਕਰਦੇ ਸੀਗੇ। ਅਤੇ ਮੈਂ ਤਾਂ ਉੱਦਣ ਵੀ ਗੱਲ ਕਹੀ, ਮੈਂ ਕਿਹਾ ਜਦੋਂ ਕਿਸੇ ਦੇ ਘਰ ਮੌਤਾਂ ਹੋਈਆਂ ਵਾ, ਬੋਡੀਆਂ ਘਰ ਪਈਆਂ, ਉੱਤੇ ਸਿਆਸਤ ਛੱਡ ਦਿਓ।
ਜੀ।
ਫਿਰ ਆ ਇੱਕ ਪਿੱਛੇ ਜਿਹੇ ਸ਼ਾਇਦ ਤੁਸੀਂ ਮੇਰੀ ਸੁਣੀ ਹੋਵੇ ਅਖਬਾਰਾਂ, ਤੁਹਾਡੀ 'ਚ ਵੀ ਖਬਰ ਲੱਗੀ ਸੀ ਤੇ ਹੋਰਾਂ ਅਖਬਾਰਾਂ 'ਚ ਵੀ ਤੇ ਪ੍ਰਿੰਟ ਮੀਡੀਆ 'ਤੇ ਤੇ ਸਾਰੇ ਮੀਡੀਆ 'ਤੇ ਆਈ ਸੀਗੀ ਵੀ ਸਕੂਲਾਂ 'ਚ ਪ੍ਰੋਗਰਾਮ ਚੱਲ ਰਹੇ ਸੀਗੇ ਸਿੱਖਿਆ ਕ੍ਰਾਂਤੀ ਦੇ। ਇੱਕ ਪਿੰਡ ਅਬਦਾਲ ਸੀਗਾ, ਉੱਥੇ ਜਿਸ ਦਿਨ ਮੈਂ ਉਦਘਾਟਨ ਕਰਨ ਗਿਆ ਤੇ ਇਹਨਾਂ ਨੇ ਉਹ ਰੌਲਾ ਪਾਇਆ ਜੀ ਇਸ ਲਿੰਬਾ ਪੋਚੀ ਕਰਨ ਆਉਂਦੇ, ਚਾਰ ਦੀਵਾਰੀ ਪਹਿਲੋਂ ਹੋਈ ਸੀ, ਹੁਣ ਇਹਨਾਂ ਨੇ ਕੀਤਾ। ਮੈਂ DO ਸਾਹਿਬ ਕੋਲ ਰਿਕਾਰਡ ਲੈ ਕੇ ਤੇ ਮੈਂ ਸਾਰੀਆਂ ਅਖਬਾਰਾਂ ਨੂੰ ਮੀਡੀਆ ਸਾਰੇ ਸਾਹਮਣੇ ਪੇਸ਼ ਹੋ ਕੇ 10 ਸਾਲ ਬਿਕਰਮ ਸਿੰਘ ਮਜੀਠੀਆ ਉੱਥੇ ਰਿਹਾ ਮੰਤਰੀ, ਇਹਨੇ 10 ਸਾਲ 'ਚ ਅਬਦਾਲ ਸਕੂਲ ਨੂੰ 4,23,000 ਰੁਪਏ ਦਿੱਤਾ ਤੇ ਸਾਡੀ ਸਰਕਾਰ ਨੇ 3 ਸਾਲਾਂ ਵਿੱਚ 21,51,000 ਰੁਪਏ ਦਿੱਤਾ। ਇਹ ਔਨ the record ਲਿਖਤ ਆ। ਤੇ ਇਹ ਸਿਆਸਤ ਇਹ ਕਰਦੇ ਕਿ ਅਸੀਂ ਕਰਦੇ ਹਾਂ? ਅਸੀਂ ਤੇ ਲੋਕਾਂ ਨੂੰ ਇੱਕੋ ਗੱਲ, ਹੁਣ ਸਕੂਲਾਂ 'ਚ ਗਏ, ਸਕੂਲਾਂ 'ਚ ਟੀਚਰ ਸਟੇਜ 'ਤੇ ਖਲੋ ਕੇ ਬੋਲਦੇ, ਹਾਲੀ ਕਿ ਸਰਕਾਰੀ ਟੀਚਰ ਜਿਹੜਾ ਉਹ ਬੋਲਣ ਲੱਗਿਆ ਸੋਚਦਾ ਥੋੜ੍ਹਾ ਬਹੁਤਾ, ਪਰ ਸਟੇਜਾਂ 'ਤੇ ਚੜ੍ਹ ਕੇ ਬੋਲੇ ਕਿ ਅਸੀਂ ਤੇ ਸਕੂਲ ਵਿੱਚੋਂ ਡੰਗਰ ਬਾਹਰ ਹੀ ਕੱਢ ਦਿੰਦੇ ਨੇ, ਚਾਰ ਦੀਵਾਰੀ ਸਕੂਲਾਂ ਦੀ ਨਹੀਂ ਸੀ ਹੁੰਦੀ। ਤੇ ਹੁਣ ਅਸੀਂ ਤਕਰੀਬਨ ਸਾਰੇ ਸਕੂਲਾਂ 'ਚ ਚਾਰ ਦੀਵਾਰੀ ਲਵਾਈ ਹੈ, ਪ੍ਰੋਜੈਕਟਰ ਲਵਾਏ ਨੇ, ਇੱਥੋਂ ਤੱਕ ਕਿ ਬੱਚਿਆਂ ਦੇ ਜਿਹੜੀਆਂ ਲੈਬਾਂ ਨੇ ਉਹ ਵੇਖਣ ਵਾਲੀਆਂ ਤੁਸੀਂ ਕਿਤੇ ਸਾਡੇ ਮਜੀਠੇ ਸਕੂਲੇ ਦੇ। ਬਹੁਤ ਬਹੁਤ ਕੰਮ ਕੀਤਾ ਸਾਡੀ ਸਰਕਾਰ ਨੇ, ਹੈਲਥ 'ਤੇ ਸਟੱਡੀ 'ਤੇ ਬਹੁਤ ਕੰਮ ਕੀਤਾ। ਇਹ ਕਦੀ ਕੋਈ ਸਰਕਾਰ ਪਹਿਲੋਂ ਨਹੀਂ ਕਿਸੇ ਨੇ ਇੰਨਾ ਕੀਤਾ ਜਿੰਨਾ ਹੁਣ ਸਰਦਾਰ ਭਗਵੰਤ ਸਿੰਘ ਮਾਨ ਨੇ।
ਕੋਈ ਤੁਹਾਡਾ ਦਿਲੀ ਪ੍ਰੋਜੈਕਟ ਹੈਗਾ ਵੀ ਮੈਂ ਆਹ ਹਲਕਾ ਮਜੀਠੇ ਦੇ ਵਿੱਚ ਇਹ ਲਿਆਉਣਾ ਹੀ ਲਿਆਉਣਾ ਹੈਗਾ? ਕਈ ਵਾਰ ਇੱਕ ਤੁਸੀਂ ਇੰਨੇ ਲੰਮੇ ਸਮੇਂ ਤੋਂ ਸਿਆਸਤ ਕਰ ਰਹੇ ਹੋ ਤੇ
ਮੈਂ ਤੇ ਇੱਕ ਤੁਹਾਨੂੰ ਦੱਸਿਆ, ਇੱਕ ਤੇ ITI ਮੈਂ ਭੇਜੀ ਹੈ ਜੀ, ਠੀਕ ਹੈ। ਇੱਕ ਮੈਂ ਤੇ ਉੱਦਣ ਧਾਰੀਵਾਲ ਸਾਹਿਬ ਨੂੰ ਕਿਹਾ, CM ਸਾਹਿਬ ਨੂੰ ਮਿਲ ਕੇ ਇਹ ਗੱਲ ਕਹਿਣੀ ਹੈ ਕਿ ਸਾਡੇ ਮਜੀਠੇ 'ਚ ਪ੍ਰਾਈਵੇਟ ਇੰਡਸਟਰੀ ਤੇ ਮਜੀਠੇ ਮੇਰੇ 'ਚ ਬਹੁਤ ਆ, ਮੇਰੀ ਕੰਸਟੀਚੁਐਂਸੀ ਪ੍ਰਾਈਵੇਟ ਜਿਹੜੀ ਆ ਉਹ ਬਹੁਤ ਹੈਗੀ ਇੰਡਸਟਰੀ, ਪਰ ਮੈਂ ਚਾਹੁੰਦਾ ਕੋਈ ਸਰਕਾਰੀ ਇੰਡਸਟਰੀ ਜਿਹੜੀ ਆ ਉਹ ਮਜੀਠੇ 'ਚ ਆਵੇ, ਕਿਉਂਕਿ ਮਜੀਠੇ 'ਚ ਕੋਈ ਇਹੋ ਜਿਹਾ ਨਹੀਂ ਚੀਜ਼ ਆਈ ਜਿਹਦੇ 'ਚ ਗਰੀਬ ਲੋਕਾਂ ਨੂੰ ਕੋਈ ਨੌਕਰੀਆਂ ਜੋਬਾਂ ਮਿਲ ਸਕਣ ਜਾਂ ਕੰਮ ਕਰ ਸਕਣ। ਜਾਂ ਇੱਕ ਲੜਕੀਆਂ ਦਾ ਕਾਲਜ ਲਿਆਉਣਾ ਚਾਹੁੰਦਾ, ਕਿਉਂਕਿ ਲੜਕੀਆਂ ਨੂੰ ਅੰਮ੍ਰਿਤਸਰ ਜਾਣਾ ਬੜਾ ਮੁਸ਼ਕਲ ਹੁੰਦਾ।
ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ।